ਖੁਸ਼ੀਆਂ ਦੇ ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ। ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀਆਂ ਦੇ ਚਰਨਾਂ ਨੂੰ ਪਾਵੇ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਵੇਂ ਗੁਰ ਨੂੰ ਬੰਦਨਾ ਕਰਦੇ ਸਦਾ ਕਵੀਸ਼ਰ ਨੇ, ਆ ਕੇ ਜਗਤ 'ਚ ਜ਼ਾਹਰ ਵਰਤੇ ਜੋ ਜਗਦੀਸ਼ਰ ਨੇ। ਉਹ ਬਲੀ ਬਹਾਦਰ ਮਰਦੇ ਕਮਲਾ ਯੋਧੇ ਜਣ ਗਏ ਜੀ, ਸਤਿਗੁਰ ਤੇਗ ਬਹਾਦਰ ਧਰਮ ਦੀ ਚਾਦਰ ਬਣ ਗਏ ਜੀ। ਉਹ ਜਾਬਰ ਬਣ ਕੇ ਜਦੋਂ ਔਰੰਗਾ ਜ਼ੁਲਮ ਕਮਾ ਰਿਹਾ ਸੀ, ਹਿੰਦੂਆਂ ਗਲੋਂ ਜਨੇਊ ਜੋਰਾ ਜਬਰੀ ਲਾ ਰਿਹਾ ਸੀ। ਉਹ ਇੱਕ ਇੱਕ ਦਿਨ ਵਿੱਚ ਗਲੋਂ ਜਨੇਊ ਲਹਿ ਸਭ ਮਰ ਗਏ ਜੀ, ਸਤਿਗੁਰ ਤੇਗ ਬਹਾਦਰ ਧਰਮ ਦੀ ਚਾਦਰ ਬਣ ਗਏ ਜੀ। ਉਹ ਹੁਣ ਦੁਖੀ ਕਸ਼ਮੀਰੀ ਪੰਡਤਾਂ ਅਰਜ਼ ਗੁਜ਼ਾਰੀ ਹੈ, ਕਰਨੇ ਲਈ ਕੁਰਬਾਨੀ ਗੁਰ ਨੇ ਕਰ ਲਈ ਤਿਆਰੀ ਹੈ। ਉਹ ਸਿੱਖਾਂ ਦੇ ਗੁਰੂ ਦਸਵੇਂ ਕਲਗੀਧਰ ਨੂੰ ਗੱਜ ਗਏ ਜੀ, ਸਤਿਗੁਰ ਤੇਗ ਬਹਾਦਰ ਧਰਮ ਦੀ ਚਾਦਰ ਬਣ ਗਏ ਜੀ। ਉਹ ਕਹਿਆ ਕੋ ਔਰੰਗੇ ਨੂੰ ਸਾਡਾ ਗੁਰ ਆਵੇਗਾ, ਬਦਲਾਂਗੇ ਫਿਰ ਧਰਮ ਜੇ ਤੇਥੋਂ ਜਿੱਤਿਆ ਜਾਵੇਗਾ। ਉਹ ਇਹੀ ਸ਼ਰਤ ਬਾਦਸ਼ਾਹ ਤਾਂ ਹੀ ਪੰਡਿਤ ਬਣ ਗਏ ਜੀ, ਸਤਿਗੁਰ ਤੇਗ ਬਹਾਦਰ ਧਰਮ ਦੀ ਚਾਦਰ ਬਣ ਗਏ ਜੀ। ਉਹ ਮਤੀ ਦਾਸ ਤੇ ਸਤੀ ਦਾਸ ਜੀ ਭਾਈ ਦਿਆਲੇ ਨੇ, ਪਹੁੰਚੇ ਦਿੱਲੀ ਸੰਗ ਸਤਿਗੁਰ ਦੇ ਪਾ ਕੇ ਚਾਲੇ ਨੇ। ਉਹ ਸੱਚਖੰਡ ਅੰਦਰ ਸਿੱਖੀ ਸਿਦਕ ਭਰੋਸੇ ਸੜ ਗਏ ਜੀ, ਸਤਿਗੁਰ ਤੇਗ ਬਹਾਦਰ ਧਰਮ ਦੀ ਚਾਦਰ ਬਣ ਗਏ ਜੀ। ਉਹ ਲਾਇਆ ਜ਼ੋਰ ਬਥੇਰਾ ਜਿੱਥੇ ਨਹੀਂ ਮੁਰੀਦ ਗਏ, ਦੇ ਕੇ ਸਿਦਕ ਸਜ਼ਾਵਾਂ ਪੀ ਕੇ ਅੰਕ ਸ਼ਹੀਦ ਗਏ। ਉਹ ਦਿੱਤਾ ਸੀਸ ਗੁਰਜੰਟ ਸਿੰਘਾਂ ਨਾਵੇਂ ਗੁਰ ਤਰ ਗਏ ਜੀ, ਸਤਿਗੁਰ ਤੇਗ ਬਹਾਦਰ ਧਰਮ ਦੀ ਚਾਦਰ ਬਣ ਗਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।